ਤੁਹਾਡਾ ਸਭ ਤੋਂ ਪੁਰਾਣਾ ਯਾਰ ਬੇਲੀ ਮਿਲਦਾ ਕਿਤੇ ਤੁਹਾਨੂੰ ਹੁਣ ਵੀ?
ਦੇਖੋ ਜੀ, ਇੱਕ ਯਾਰ ਬੇਲੀ ਹੈਗਾ ਸੀ, ਉਹ ਵਿਚਾਰਾ ਚੜ੍ਹਾਈ ਕਰ ਗਿਆ। ਸਭ ਤੋਂ ਜ਼ਿਆਦਾ ਮਿੱਤਰ ਜਿਹੜਾ ਮੇਰਾ ਨਾਲ ਗੁਆਂਢੀ ਸੀਗਾ, ਅਸੀਂ ਇਕੱਠੇ ਪੜ੍ਹਦੇ ਰਹੇ ਹਾਂ। ਜੋ ਛੱਪੜ ਹੁੰਦੇ ਸੀ, ਛੱਪੜ ਦੇ ਵਿੱਚ ਵੀ ਅਸੀਂ ਇਕੱਠੇ ਨਹਾਉਂਦੇ ਰਹੇ ਹਾਂ।
ਕੀ ਧਾਗੇ ਤਵੀਤ ਪਾਏ ਹੋਏ ਨੇ ਵੀ ਜਿਹੜੇ ਸੱਤ ਸਮੁੰਦਰੋਂ ਪਾਰ ਵੀ ਹਲੇ ਤੱਕ ਹੈਗੀ ਆ?
ਬਈ ਧਾਗੇ ਤਵੀਤ ਤਾਂ ਕੁਛ ਨਹੀਂ, ਬਸ ਗੱਲਬਾਤ ਵਧੀਆ ਰੱਖੀ ਦੀ ਜਾਂਦੀ ਆ, ਬਸ ਕੇਅਰ ਕੂਰ ਕਰ ਲੈਂਦੇ ਆ, ਹੋਰ ਕੀ, ਆਪਣੀ ਕੇਅਰ ਕਰਦੇ ਆ।
ਤੂੰ ਯਾਰ ਰੁੱਸ ਕੇ ਖੜਾ ਕੋਲੇ ਆ ਜਾ, ਕੋਈ ਗੱਲ ਨਹੀਂ, ਬਣਾ ਦਾਂਗੇ ਤੇਰੀ ਸਹੇਲੀ।
ਬਾਈ ਇਹਦੀ ਸਹੇਲੀ ਬਣਾਓ ਯਾਰ ਫਿਰ।
ਸਹੇਲੀ ਬਣਾ ਦੇ ਬਾਬੇ, ਜ਼ਰੂਰ ਬਣਾ ਕੇ ਦਵਾਂਗੇ ਯਾਰ, ਟੈਨਸ਼ਨ ਨਹੀਂ।
वो लोग बहुत खुशकिस्मत थे जो इश्क को काम समझते थे या काम से आशिकी रखते थे। हम जीते जी मशरूफ़ रहे, कुछ इश्क किया कुछ काम किया। काम इश्क के आड़े आता रहा और इश्क से काम उलझता रहा। फिर तंग आकर हमने दोनों को अधूरा छोड़ दिया।
ਬੱਚੇ ਦੇਖੋ, ਇੱਥੇ ਆਪਣੇ ਕਿੰਨਾ ਕੰਮ ਹੈ ਪੰਜਾਬ ਦੇ ਵਿੱਚ। ਅਗਰ ਤੁਸੀਂ ਚਾਹੋ ਜੇ ਮਿਹਨਤ ਕਰਨੀ, ਬਾਹਰ ਜਾ ਕੇ ਮਿਹਨਤ ਕਰਨੀ ਆ, ਤਾਂ ਇੱਥੇ ਕਿਉਂ ਨਹੀਂ ਕਰਦੇ? ਜਿੰਨਾ ਤੁਸੀਂ 25-30 ਲੱਖ ਰੁਪਏ ਲਾ ਕੇ ਬਾਹਰ ਜਾਂਦੇ ਹੋ, ਤੇ ਉਹ ਤੋਂ ਬਿਹਤਰ ਤਾਂ ਇਹੀ ਹੈ, ਇੱਕ ਤਾਂ ਪੰਜਾਬ ਦੇ ਵਿੱਚ ਸੁਰੱਖਿਅਤ ਰਹੋ ਤੁਸੀਂ, ਮਾਂ ਬਾਪ ਦੇ ਕੋਲ ਰਹੋ, ਠੀਕ ਹੈ, ਦੁੱਖ ਸੁੱਖ ਦੇ ਵਿੱਚ ਕੋਲ ਰਹੋ।
ਟਾਈਮ ਟਾਈਮ 'ਤੇ ਯਾਰ ਬਦਲਦਾ ਰਹਿੰਦਾ, ਜਿਵੇਂ ਕਿ ਸਿਚੁਏਸ਼ਨ, ਸਰਕਲ ਚੇਂਜ ਹੁੰਦਾ ਰਹਿੰਦਾ, ਬਣਦੇ ਰਹਿੰਦੇ, ਟੁੱਟਦੇ ਰਹਿੰਦੇ ਆ। ਮਤਲਬ ਆਪਣੀ ਇੱਕ ਬੰਦੀ ਆ ਯਾਰ, ਉਹੀ ਆਪਣੇ ਯਾਰ ਬੈਲੀ ਆ ਜਿਹੜੀ।
ਤਾਂ ਦੇਖਦੇ ਰਹੋ ਤੁਹਾਡਾ ਆਪਣਾ favourite show
Out route Gedi.
With Ajay Bela. ਹਾਂਜੀ, ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਪੰਜਾਬੀ ਡਾਕ ਦੇ ਸਪੈਸ਼ਲ ਆਊਟਰੂਟ ਗੇੜੀ ਸ਼ੋਅ ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਸੋ ਅੱਜ ਨਾ ਧੁੱਪ ਨਿਕਲੀ ਸੀ, ਮੈਂ ਸੋਚਿਆ ਕਿਉਂ ਨਾ ਜਾ ਕੇ ਸਟੂਡੈਂਟਸ ਦੇ ਨਾਲ ਗੱਲਾਂ ਬਾਤਾਂ ਕਰੀਏ ਵੀ ਉਹ ਆਪਦੇ ਪੀਜੀ ਰੂਮਸ ਘਰਾਂ ਤੋਂ ਬਾਹਰ ਨਿਕਲੇ ਹੋਣਗੇ, ਬਜ਼ੁਰਗਾਂ ਦੇ ਨਾਲ ਗੱਲਬਾਤ ਕਰੀਏ। ਆਓ ਚੱਲਦੇ ਹਾਂ ਆਊਟਰੂਟ ਗੇੜੀ ਦੇ ਵਿੱਚ। ਅੱਛਾ, ਠੰਡ ਬੜੀ ਚੱਲਣ ਡਈ ਆ, ਸੂਰਜ ਦੇਵਤਾ ਹੀ ਮਸਾਂ ਹੀ ਨਿਕਲੇ ਨੇ ਤੇ ਮੁੰਡੇ ਨਾ ਪੇਪਰ ਦੇ ਕੇ ਆ ਰਹੇ ਸੀਗੇ, ਬਾਈ ਮਿਲਿਆ ਪਹਿਲਾਂ, ਆਓ ਪਹਿਲਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਕੀ ਹਾਲ ਹੈ ਜੀ ਬਾਈ?
ਵਧੀਆ ਬਾਈ, ਵਧੀਆ।
ਹੋਰ ਠੀਕ ਹੋ?
ਹਾਂਜੀ, ਬਿਲਕੁਲ ਵਧੀਆ।
ਇਹ ਕੋਈ ਗੱਲ ਨਹੀਂ, ਮੈਂ ਫੜ ਕੇ ਰੱਖ ਸਕਦਾ ਮਾਈਕ ਨੂੰ ਤੁਹਾਡੇ ਵਾਸਤੇ।
ਠੀਕ ਠੀਕ ਹੈ ਜੀ, ਠੀਕ।
ਕੀ ਨਾਮ ਹੈ ਜੀ ਤੁਹਾਡਾ?
ਰਾਜ ਤਿਲਕ ਨਾਮ ਹੈ ਜੀ।
ਅੱਛਾ, ਕੀ ਸਟੱਡੀ ਕਰਦੇ ਹੋ ਬਾਈ?
ਜੀ ਮੈਂ ਹੁਣ MSc ਕਰ ਰਿਹਾ ਜੀ, HPU Shimla ਤੋਂ।
ਅੱਛਾ, ਤੇ ਪੇਪਰ ਦੇ ਕੇ ਆਏ ਹੋ?
ਹਾਂਜੀ, ਪੇਪਰ ਦੇ ਕੇ ਆਇਆ, IB ਦਾ ਪੇਪਰ ਸੀਗਾ ਅੱਜ।
ਆਈਪੀ ਦਾ ਪੇਪਰ ਸੀਗਾ।
ਹਾਂਜੀ,
ਕੀ ਰਿਹਾ ਪੇਪਰ ਦੇ ਵਿੱਚ ਫਿਰ, ਕਿਵੇਂ ਰਿਹਾ ਪੇਪਰ?
ਪੇਪਰ ਤਾਂ ਜੀ ਵਧੀਆ ਹੋ ਗਿਆ, ਹੁਣ ਕੱਟ ਆਫ 'ਤੇ ਹੈ, ਦੇਖੋ ਕਿਹੋ ਜਿਹੀ ਜਾਊਗੀ।
ਲੱਗਦਾ ਤੁਹਾਨੂੰ ਹੋ ਜਾਂਗੇ?
ਦੇਖੋ, ਹੋ ਜਾਣਾ ਚਾਹੀਦਾ।
ਅੱਛਾ, ਕਿੱਥੋਂ ਬਿਲੋਂਗ ਕਰਦੇ ਹੋ ਬਾਈ?
ਹਾਂਜੀ, ਮੈਂ ਹਿਸਾਰ ਹਰਿਆਣਾ ਤੋਂ ਬਿਲੋਂਗ ਕਰਦਾ ਯਾਰ।
ਅੱਛਾ, ਹਿਸਾਰ ਹਰਿਆਣਾ ਤੋਂ। ਤੇ ਕਿੱਥੇ ਰਹਿੰਦੇ, ਕਿੱਥੇ ਇੱਥੇ ਪੜ੍ਹਦੇ ਕਿੱਥੇ ਹੋ, ਪਹਿਲਾਂ ਇਹ ਵੀ ਜ਼ਰੂਰ ਦੱਸੋ।
ਮੈਂ ਜੀ ਪੜ੍ਹਦਾ ਤਾਂ ਹਿਮਾਚਲ ਹਾਂ, ਸ਼ਿਮਲੇ, ਅਤੇ ਇੱਥੇ ਗ੍ਰੈਜੂਏਸ਼ਨ ਕੀਤੀ ਹੈ ਮੈਂ PU ਪਿੱਛੇ ਆਪਣੇ ਪਟਿਆਲੇ ਤੋਂ।
ਅੱਛਾ, ਪਟਿਆਲਾ ਤੋਂ।
ਹਾਂਜੀ, ਹਾਂ।
ਠੀਕ ਆ, ਠੀਕ ਆ। ਤੇ ਪੜ੍ਹਨ ਦੇ ਨਾਲ ਨਾਲ ਫਿਰ ਕੀ ਸ਼ੌਂਕ ਨੇ ਤੁਹਾਡੇ?
ਸ਼ੌਂਕ ਤਾਂ ਜੀ ਰੀਡਿੰਗ ਦਾ ਹੈ ਮੈਨੂੰ ਅਤੇ ਟਰੈਵਲਿੰਗ ਦਾ ਹੈ।
ਠੀਕ ਆ।
ਹਾਂ।
ਲਿਖਣ ਦਾ ਸ਼ੌਂਕ ਵੀ ਹੈਗਾ ਜੀ, ਸ਼ਾਇਰੀ ਸਿੰਗਿੰਗ ਕਰਨ ਦਾ ਕੁਛ?
ਲਿਖਣ ਦਾ ਤਾਂ ਕੋਈ ਸ਼ੌਂਕ ਨਹੀਂ ਜੀ, ਸੁਣਨ ਦਾ ਸ਼ੌਂਕ ਹੈ।
ਅੱਛਾ, ਚਲੋ ਕੁਛ ਅੱਜ ਤੁਹਾਡੇ ਤੋਂ ਅਸੀਂ ਸੁਣਦੇ ਹਾਂ, ਤੁਸੀਂ ਲੋਕਾਂ ਦਾ ਸੁਣਦੇ ਹੋ, ਅੱਜ ਅਸੀਂ ਤੁਹਾਡੇ ਕੋਲੋਂ ਕੁਛ ਸੁਣਾਂਗੇ, ਕੁਛ ਵੀ ਜੋ ਤੁਹਾਡਾ ਦਿਲ ਕਰਦਾ।
ठीक है जी, तो एक शायरी है जी मेरे दिल के बड़े करीब, तो वो सुना देना मैं। वो लोग बहुत खुशकिस्मत थे जो इश्क को काम समझते थे या काम से आशिकी रखते थे। वो लोग बहुत खुशकिस्मत थे जो इश्क को काम समझते थे या काम से आशिकी रखते थे। हम जीते जी मशरूफ़ रहे, कुछ इश्क किया कुछ काम किया। काम इश्क के आड़े आता रहा और इश्क से काम उलझता रहा। फिर तंग आकर हमने दोनों को अधूरा छोड़ दिया।
ਤੇ ਪੇਪਰ ਤੇ ਪੂਰਾ ਕਰਕੇ ਆਏ ਹੋ?
हाँ जी, ਪੇਪਰ ਤਾਂ ਪੂਰਾ ਕਰਕੇ ਆਇਆ ਜੀ। ਪੇਪਰ ਬਿਨਾ ਕਿਹੜੀ ਆਸ਼ਕੀ ਜੀ।
ਅੱਛਾ, ਦੇਖ ਲਓ ਘਰ ਦੇ ਕਿਤੇ ਕਹਿਣ ਵੀ ਤੂੰ ਐ।
ਨਾ ਨਾ ਜੀ, ਨਾ ਨਾ, ਪੜ੍ਹਾਈਆਂ ਤਾਂ ਚਲਦੀ ਰਹਿੰਦੀ ਹੈ ਜੀ।
ਅੱਛਾ ਚਲੋ, ਸਾਡਾ ਸ਼ੋਅ ਆਈ Out Route Gedi, ਜਰੂਰ ਦੇਖਿਓ ਪੰਜਾਬੀ ਡਾਕ ਤੇ।
ਹਾਂ, ਠੀਕ ਹੈ ਜੀ, ਜ਼ਰੂਰ ਜ਼ਰੂਰ ਜਾਵਾਂਗੇ।
ਅਨਾਉਂਸ ਵੀ ਕਰ ਦਿਓ ਇੱਕ ਵਾਰ।
Out route Gedi.
ਹਾਂਜੀ ਹਾਂਜੀ, Thank you so much.
ਠੀਕ ਹੈ ਜੀ, ਹਾਂ। Okay ਜੀ, thank you.
ਆਓ ਜੀ, ਇਦਾਂ ਦੇ ਹੋਰ ਸਟੂਡੈਂਟਸ ਦੇ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ। ਜਿੱਦਾਂ ਮੈਂ ਪਹਿਲਾਂ ਹੀ ਦੱਸਿਆ, ਠੰਡ ਬੜੀ ਵੱਧ ਚੁੱਕੀ ਆ ਤੇ ਠੰਡ ਦੇ ਵਿੱਚ ਨਾ ਬਾਹਰ ਬਾਬਾ ਜੀ ਬੈਠੇ ਹੋਏ ਨੇ ਆਪਣੇ ਸ਼ਾਪ ਦੇ ਬਾਹਰ। ਪਹਿਲਾਂ ਤੇ ਧੁੱਪ ਸੇਕ ਰਹੇ ਹੋਵੋਗੇ ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਬਾਬਾ ਜੀ, ਪਹਿਲਾਂ ਤੇ ਤੁਹਾਡਾ ਨਾਮ ਦੱਸੋ ਕੀ ਹੈ ਜੀ?
ਮੇਰਾ ਨਾਮ ਕਿਰਪਾਲ ਸਿੰਘ ਜੀ, ਪਿੰਡ ਜਲਾਲਪੁਰ ਤੇ ਡਾਕਖਾਨਾ ਬਹਾਦਰਗੜ੍ਹ, ਜ਼ਿਲ੍ਹਾ patiala.
ਅੱਛਾ ਜੀ। ਅੱਛਾ, ਤੇ ਤੁਹਾਡੀ ਉਮਰ ਵੀ ਦੱਸ ਦਿਓ ਨਾਲ ਲੱਗਦੇ 65 ਸਾਲ ਜੀ।
65 ਸਾਲ।
ਬਾਬਾ ਜੀ, ਧੁੱਪ ਸੇਕ ਰਹੇ ਹੋ ਜੀ ਫਿਰ?
ਹਾਂਜੀ, ਅੱਜ ਮੌਸਮ ਬਹੁਤ ਠੰਡਾ ਸੀਤ ਚੱਲ ਰਿਹਾ।
ਬੜੇ ਬੜੇ ਚਿਰਾਂ ਬਾਅਦ ਦਰਸ਼ਨ ਹੋਏ ਜੀ ਉਹਦੇ।
ਘੱਟੋ ਘੱਟ 10, 15, 20 ਦਿਨ ਹੋ ਗਏ ਜੀ ਧੁੱਪ ਨਹੀਂ ਨਿਕਲੀ ਆ। ਬਸ ਹੁਣ ਤਕਰੀਬਨ ਨਿਕਲਦੀ ਹੈ 11, 11:30 ਨਿਕਲਦੀ ਆ, 3, 2:30, 3 ਵਜੇ ਤੱਕ ਰਹੇਗੀ ਬਸ।
ਅੱਛਾ,
ਅਤੇ ਸਵੇਰੇ ਬਹੁਤ ਬੁਰਾ ਹਾਲ ਹੋ ਜਾਂਦਾ ਜਦੋਂ ਆਉਂਦੇ ਆ ਕੰਮ 'ਤੇ, ਕਿਉਂਕਿ ਕੰਮ ਹੀ ਇਹੋ ਜਿਹਾ ਸਾਡਾ ਅਤੇ ਸਾਨੂੰ ਟਾਈਮ ਨਾਲ ਕੰਮ ਦੇਣਾ ਪੈਂਦਾ ਜੀ।
ਜਿੱਦਾਂ ਪਹਿਲਾਂ ਬਾਬਾ ਜੀ ਇੱਕ ਗੱਲ ਹੁੰਦੀ ਸੀ, ਜਦੋਂ ਅਸੀਂ ਸਕੂਲੇ ਪੜ੍ਹਦੇ ਹੁੰਦੇ ਸੀ, ਸਕੂਲੇ ਜਾਂਦੇ ਹੀ ਲੇਟ ਹੋ ਜਾਂਦੇ ਸੀ, ਸਾਨੂੰ ਕੁੱਟਦੇ ਹੁੰਦੇ ਸੀ ਸਾਡੇ ਟੀਚਰ।
ਹਾਂਜੀ, ਮੁਰਗਾ ਬਣਾਉਂਦੇ ਸੀਗੇ।
ਇਹਨੂੰ ਆਪਾਂ ਕੁਝ ਕਹਿ ਹੀ ਨਹੀਂ ਸਕਦੇ ਜੀ।
ਇਹਨੂੰ ਤਾਂ ਕੀ ਕਹਿ ਸਕਦੇ, ਇਹ ਤਾਂ ਪਰਮਾਤਮਾ ਦੀ ਦੇਣ ਹੈ, ਇਹਨੇ ਪਰਮਾਤਮਾ ਨੇ ਕੁਦਰਤ ਵੱਲੋਂ ਬਣੀ ਵੀ ਹੈ ਚੀਜ਼।
ਹਾਂ ਜੀ,
ਇਹ ਤਾਂ ਕੁਦਰਤ ਵੱਲੋਂ ਜਿਹੜੇ ਨਿਯਮ ਬਣੇ ਨੇ, ਸੂਰਜ ਚੰਦਰਮਾ ਜੋ ਵੀ ਹੈ, ਉਹ ਕੁਦਰਤ ਦਾ ਇੱਕ ਸਰਕਲ ਹੈ, ਠੀਕ ਹੈ, ਉਹਦੇ ਹਿਸਾਬ ਨਾਲ ਚੱਲਣਾ ਹੈ ਤਾਂ।
ਹਾਂਜੀ,
ਕਿਉਂਕਿ ਇਹ ਜਿਹੜਾ ਸਮਾਂ ਇਹ ਕੁਛ ਤਾਂ ਆਪਣਾ ਏਰੀਆ ਜਿਹੜਾ ਹੈਗਾ ਇਹ ਪਹਾੜਾਂ ਦੇ ਨੇੜੇ ਪੈਂਦਾ, ਇਸ ਕਰਕੇ ਬਰਫ਼ ਵੀ ਜਿੰਨੀ ਪਹਾੜਾਂ 'ਚ ਪੈਂਦੀ ਹੈ ਉਹ ਤਕਰੀਬਨ ਆਪਣੇ ਇੱਥੇ ਅਸਰ ਹੁੰਦਾ।
ਹਾਂ ਜੀ, ਹਾਂ।
ਜਿਵੇਂ ਤੁਸੀਂ ਥੋੜ੍ਹਾ ਜਿਹਾ ਬਾਹਰ ਚਲੇ ਜਾਓ, ਸਮਾਣੇ ਤੋਂ ਦੂਜੇ ਪਾਸੇ ਚਲੇ ਜਾਓ ਜਾਂ ਹਜ਼ੂਰ ਸਾਹਿਬ ਵੱਲ ਚਲੇ ਜਾਓ, ਉੱਧਰ ਗਰਮੈਸ਼ ਹੈ, ਕਿਉਂਕਿ ਜਿੰਨੀ ਠੰਡ ਇੱਥੇ ਪਹਾੜਾਂ 'ਚ ਪਏਗੀ ਉਹ ਇੱਥੇ ਮਾਰ ਕਰਦੀ ਹੈ। ਅਤੇ ਸਵੇਰੇ ਕਾਫੀ ਧੁੰਦ ਹੁੰਦੀ ਹੈ ਕਈ ਵਾਰੀ, ਕੋਈ ਸ਼ਾਮੀ ਤਕਰੀਬਨ 4 ਵਜੇ ਤੋਂ ਪੈਣ ਲੱਗ ਜਾਂਦੀ ਹੈ, 4 ਵਜੇ ਤੋਂ ਬਾਅਦ ਫਿਰ ਪੈਂਦੀ ਪੈਂਦੀ ਰਹਿੰਦੀ, ਸਾਰੀ ਰਾਤ ਸੀਤ ਲਹਿਰ ਚੱਲ ਰਹੀ ਹੈ, ਠੰਡ ਬਹੁਤ ਚੱਲ ਰਹੀ ਹੈ।
ਤੇ ਸ਼ਾਮੀ ਧੁੰਦ ਹੋ ਜਾਂਦੀ ਹੈ। ਜਿੱਦਾਂ ਇਹ ਪਿੱਛੇ ਪੌੜੀਆਂ ਪਾੜੀਆਂ ਪਈਆਂ ਹੋਈਆਂ, ਤੁਹਾਡੀਆਂ ਆਪਣੀਆਂ ਨੇ ਜੀ?
ਹਾਂਜੀ, ਮੇਰੀ ਆਪਣੀ ਸ਼ਟਰਿੰਗ ਹੈ ਜੀ। ਪਹਿਲਾਂ ਮੈਂ ਠੇਕੇਦਾਰੀ ਕਰਦਾ ਸੀਗਾ ਅਤੇ ਉਸ ਤੋਂ ਬਾਅਦ ਠੇਕੇਦਾਰੀ ਤੋਂ ਬਾਅਦ ਮੈਂ ਆਪਣਾ ਸਿਸਟਮ, ਇਹ ਮੇਰਾ ਮਕਾਨ ਆਪਣਾ ਹੀ ਹੈ ਇਹ, ਅਤੇ ਨਾਲ ਹੀ ਸ਼ਟਰਿੰਗ ਦਾ ਕੰਮ ਸ਼ੁਰੂ ਕਰਿਆ ਹੋਇਆ।
ਤੇ ਬੜਾ ਵਧੀਆ ਪਰਮਾਤਮਾ ਦੀ ਦੇਣ ਹੈ, ਕਿਰਪਾ ਵਾਹਿਗੁਰੂ ਦੀ।
ਅੱਛਾ, ਇੱਕ ਗੱਲ ਪੁੱਛਦਾ ਤੁਹਾਨੂੰ, ਜਿੱਦਾਂ ਮੈਂ ਸਾਰਿਆਂ ਤੋਂ ਪੁੱਛਦਾ ਆ ਰਿਹਾ, ਅੱਜ ਕੱਲ੍ਹ ਕਿਤੇ ਨਾ ਕਿਤੇ ਨਾ ਰਿਸ਼ਤਿਆਂ ਦੀ ਅਹਿਮੀਅਤ ਥੋੜ੍ਹੀ ਘੱਟਦੀ ਆ ਰਹੀ ਹੈ ਲੋਕਾਂ ਦੇ ਵਿੱਚ।
ਹਾਂਜੀ
ਲੋਕ ਜ਼ਿਆਦਾ ਕਹਿ ਸਕਦੇ ਆ, ਚਾਹੇ ਮੋਬਾਇਲਾਂ 'ਤੇ ਕਹਿ ਲਓ, ਜਿੱਦਾਂ ਹੁਣ ਸਾਡਾ ਕੰਮ ਵੀ ਆ, ਚਾਹੇ ਇਹ ਵੀ ਮੋਬਾਇਲਾਂ ਦੇ ਉੱਤੇ ਹੀ ਆਉਂਦਾ, ਪਰ ਫਿਰ ਵੀ ਤੁਹਾਨੂੰ ਕੀ ਲੱਗਦਾ ਰਿਸ਼ਤਿਆਂ ਨੂੰ ਲੈ ਕੇ ਅੱਜ ਕੱਲ੍ਹ ਕਿਤੇ ਨਾ ਕਿਤੇ ਬੱਚੇ ਡਰੈਗ ਹੋ ਰਹੇ ਨੇ, ਪਿੱਛੇ ਜਾ ਰਹੇ ਨੇ ਡਰੈਗ?
ਹਾਂਜੀ। ਪਹਿਲੀ ਗੱਲ ਤਾਂ ਵੀ ਮੋਬਾਇਲ ਇੱਕ ਨਾ ਸਹੂਲਤ ਵਾਸਤੇ ਬਣਾਇਆ ਸੀਗਾ, ਠੀਕ ਹੈ। ਇਹਦੀ ਸਹੂਲਤ ਜਾਇਜ਼ ਵਰਤੋਂ ਵਾਸਤੇ ਲਿਆ ਸੀਗਾ ਤਾਂ ਕਿ ਬਿਜ਼ਨਸ ਦੇ ਵਿੱਚ ਜਾਂ ਕਾਰੋਬਾਰ ਦੇ ਵਿੱਚ ਤੁਹਾਨੂੰ ਸਹੂਲਤ ਸਹਾਇਤਾ ਮਿਲੇ ਅਤੇ ਉਹਦੇ ਨਾਲ ਤੁਹਾਡਾ ਸੰਪਰਕ ਬਣਿਆ ਰਹਿੰਦਾ ਪਬਲਿਕ ਨਾਲ। ਅਤੇ ਅੱਜ ਕੱਲ੍ਹ ਇਸਦੀ ਗਲਤ ਵਰਤੋਂ ਵੀ ਬਹੁਤ ਹੋ ਰਹੀ ਹੈ। ਇਸ ਕਰਕੇ ਬੱਚੇ ਹੁਣ ਬੱਚਿਆਂ 'ਚ ਫਰਕ ਪੈਂਦਾ। ਹੁਣ ਬੱਚੇ ਆ ਆਪਣਾ ਮੋਬਾਇਲ ਲੈ ਕੇ ਆਪਣੇ ਕਮਰੇ 'ਚ ਬੈਠੇ ਆ, ਮਾਂ ਬਾਪ ਅਲੱਗ ਬੈਠੇ ਆ, ਕੋਈ ਕਿਸੇ ਦੀ ਨਹੀਂ ਸੁਣਦਾ ਹੈਗਾ, ਠੀਕ ਹੈ। ਜਦ ਕਿ ਚਾਹੀਦਾ ਇਹ ਸੀ ਵੀ ਸਹੀ ਤਰੀਕੇ ਨਾਲ ਵਰਤੋਂ ਕਰੋ, ਠੀਕ ਹੈ, ਵਰਤੋਂ ਬਣਾਈ ਹੈ ਚੀਜ਼ ਵਾਸਤੇ, ਪਰ ਵਰਤੋਂ 'ਚ ਸਹੀ ਤਰੀਕੇ ਨਾਲ ਆ ਨਹੀਂ ਰਹੀ। ਇਸ ਚੀਜ਼ ਦਾ ਬਹੁਤ ਦੁੱਖ ਹੁੰਦਾ ਹੈ ਵੀ ਬੱਚੇ ਕਿੱਧਰ ਜਾ ਰਹੇ। ਹੁਣ ਬੱਚੇ ਦੇਖੋ ਇੱਥੇ ਆਪਣੇ ਕਿੰਨਾ ਕੰਮ ਹੈ ਪੰਜਾਬ ਦੇ ਵਿੱਚ, ਅਗਰ ਤੁਸੀਂ ਚਾਹੋ ਜੇ ਮਿਹਨਤ ਕਰਨੀ, ਬਾਹਰ ਜਾ ਕੇ ਮਿਹਨਤ ਕਰਨੀ ਆ ਤਾਂ ਇੱਥੇ ਕਿਉਂ ਨਹੀਂ ਕਰਦੇ? ਜਿੰਨਾ ਤੁਸੀਂ 25-30 ਲੱਖ ਰੁਪਏ ਲਾ ਕੇ ਬਾਹਰ ਜਾਂਦੇ ਹੋ ਤੇ ਉਹ ਤੋਂ ਬਿਹਤਰ ਤਾਂ ਇਹੀ ਹੈ, ਇੱਕ ਤਾਂ ਪੰਜਾਬ ਦੇ ਵਿੱਚ ਸੁਰੱਖਿਅਤ ਰਹੋ ਤੁਸੀਂ, ਮਾਂ ਬਾਪ ਦੇ ਕੋਲ ਰਹੋ, ਠੀਕ ਹੈ, ਦੁੱਖ ਸੁੱਖ ਦੇ ਵਿੱਚ ਕੋਲ ਰਹੋ। ਹੁਣ ਇੱਕ ਇੱਕ ਬੱਚਾ ਹੁੰਦਾ ਬਾਹਰ ਭੇਜ ਦਿੰਦੇ ਆ, ਬਾਹਰ ਭੇਜ ਕੇ ਉੱਥੇ ਜਾ ਕੇ ਕਈ ਵਾਰੀ ਇੱਥੇ ਕਈ ਵਾਰੀ 2-3 ਚਾਂਸ ਇਹੋ ਜਿਹੇ ਹੋਏ ਆ ਕਿ ਉਹ ਬੱਚਾ ਇਕੱਲਾ ਇਕੱਲਾ ਸੀਗਾ ਅਤੇ ਉਹਦੀ ਉੱਥੇ ਜਾ ਕੇ ਡੈਥ ਹੋ ਗਈ ਆ। ਲੈ ਕੇ ਇੱਥੇ ਆਏ, ਦੱਸੋ ਮਾਂ ਬਾਪ ਨੇ ਕੀ ਖੱਟਿਆ, ਕੀ ਦੇਖਿਆ ਉਹਦਾ। ਇਸ ਤੋਂ ਬਿਹਤਰ ਇਹੀ ਹੈ ਵੀ ਇੱਥੇ ਪੰਜਾਬ 'ਚ ਰਹੋ, ਪੰਜਾਬ 'ਚ ਸੁੱਖ ਸ਼ਾਂਤੀ ਨਾਲ ਰਹੋ, ਨਾਲੇ ਆਪਣੇ ਪਰਿਵਾਰ 'ਚ ਰਹੋ। ਤੁਹਾਨੂੰ ਕੋਈ ਦੁੱਖ ਤਕਲੀਫ ਹੁੰਦੀ ਹੈ, ਤੁਹਾਡੇ ਨਾਲ ਮਾਂ ਬਾਪ ਭੈਣ ਭਾਈ ਤਾਂ ਖੜ੍ਹੇ ਆ, ਉੱਥੇ ਕੌਣ ਆ ਤੁਹਾਡਾ? ਪਰ ਇਹ ਬਹੁਤ ਗਲਤ ਰੁਝਾਨ ਹੈ ਜਿਹੜਾ ਬਾਹਰ ਜਾ ਰਹੇ ਹਾਂ ਅਸੀਂ। ਇਸ ਤੋਂ ਬਿਹਤਰ ਤਾਂ ਇਹ ਹੈ ਵੀ ਪੰਜਾਬ 'ਚ ਰਹੋ, ਪੰਜਾਬ 'ਚ ਕਮਾਓ, ਮਿਹਨਤ ਕਰੋ। ਜੀ ਉੱਥੇ ਜਾ ਕੇ ਮਿਹਨਤ ਕਰਨੀ, ਇੱਥੇ ਕਿਉਂ ਨਹੀਂ ਹੁੰਦੀ ਹੈਗੀ?
ਜਿੱਦਾਂ ਆਹੀ ਗੱਲ ਸੀਗੀ ਵੀ ਮੈਂ ਨਾ ਆਪਦੇ ਐਪੀਸੋਡਾਂ ਵਿੱਚ ਆਹੀ ਚੀਜ਼ਾਂ ਪੁੱਛਦਾ ਨਾ ਵੀ ਆਇਲਸ ਦਾ ਰੁਝਾਨ ਅੱਜ ਕੱਲ੍ਹ ਦੇ ਬੱਚਿਆਂ ਦੇ ਵਿੱਚ ਨਾ ਜ਼ਿਆਦਾ ਵੱਧ ਚੁੱਕਿਆ ਗਾ, ਅਤੇ ਕਿਤੇ ਨਾ ਕਿਤੇ ਤੁਸੀਂ ਇਸ ਚੀਜ਼ ਦਾ ਕਾਰਨ ਕਿਹਨੂੰ ਮੰਨਦੇ ਹੋ ਵੀ ਆਇਲਸ ਕਿਉਂ ਇੰਨੀ ਵੱਧ ਰਹੀ ਹੈ ਲੋਕਾਂ ਦੇ ਵਿੱਚ?
ਇਹਦੇ ਤਾਂ ਇਹੀ ਹੈ ਵੀ ਇੱਕ ਤਾਂ ਬੱਚੇ ਤੋਂ ਪੜ੍ਹ ਜਾਂਦੇ ਆ, ਕੋਈ ਸਰਕਾਰਾਂ ਦਾ ਵੀ ਹੈ, ਕਿਉਂਕਿ ਜੇ ਬੱਚਿਆਂ ਨੂੰ ਸਹੀ ਤਰੀਕੇ ਨਾਲ ਕੋਈ ਨੌਕਰੀ ਪੇਸ਼ਾ, ਕੋਈ ਨੇੜੇ ਕੋਈ ਕੰਮ ਜਾਂ ਕੋਈ ਬਿਜ਼ਨਸ ਕਰਨ ਦੇ ਵਾਸਤੇ ਸਹੂਲਤ ਮਿਲ ਜੇ, ਬੱਚਾ ਬਾਹਰ ਜਾਏ ਨਾ। ਥੋੜ੍ਹਾ ਬੱਚਿਆਂ ਦਾ ਵੀ ਉਹ ਹੈ ਵੀ ਹੁਣ ਬਾਹਰ ਜਾ ਕੇ ਵੀ ਮਜਬੂਰੀ ਹੋ ਜਾਂਦੀ ਹੈ ਕਿ ਅੱਛਾ, ਕਈ ਵਾਰੀ ਹੁੰਦਾ ਕੀ ਹੈ, ਇੱਕ ਕਿੱਲਾ ਜ਼ਮੀਨ ਦਾ ਹੁੰਦਾ, ਆਲਾ ਵੇਚ ਕੇ ਬਾਹਰ ਚਲੇ ਜਾਂਦਾ। ਹੁਣ ਬਾਹਰ ਵੀ ਸੈੱਟ ਨਹੀਂ ਹੋਇਆ ਹੈਗਾ, ਉਹ ਕਿੱਲਾ ਵੀ ਗਿਆ ਅਤੇ ਬੱਚਾ ਵੀ ਗਿਆ। ਕੁਛ ਆਪਣੀਆਂ ਵੀ ਗਲਤੀਆਂ ਨੇ ਇਹ, ਜਦ ਕਿ ਸੁਧਾਰਨੀਆਂ ਚਾਹੀਦੀਆਂ ਇਹਨਾਂ ਨੂੰ ਵੀ ਇੱਥੇ ਰਹਿ ਕੇ ਆਪਣੀ ਕਾਮਯਾਬੀ ਇੱਥੇ ਕਰੋ।
ਅੱਛਾ, ਚਲੋ ਇਸ ਤੋਂ ਹਟ ਕੇ ਤੁਹਾਨੂੰ ਇੱਕ ਗੱਲ ਪੁੱਛਦਾ ਮੈਂ, ਮੈਰਿਡ ਹੋਏ ਨੂੰ, ਵਿਆਹ ਹੋਏ ਨੂੰ ਕਿੰਨਾ ਕੁ ਸਮਾਂ ਹੋ ਗਿਆ?
ਮੇਰੀ ਤਕਰੀਬਨ ਇਹ ਜੀ 55, 50 ਕੁ ਸਾਲ ਹੋ ਗਏ, 50, 15 16 ਸਾਲ ਦਾ, 18 ਸਾਲ ਦਾ ਸੀ ਉਦੋਂ। ਅਤੇ ਦੋ ਬੇਟੀਆਂ, ਇੱਕ ਬੇਟਾ, ਯੂਨੀਵਰਸਿਟੀ ਜੋਬ ਕਰਦਾ ਇੱਕ, ਠੀਕ ਹੈ, ਬੜਾ ਵਧੀਆ ਪਰਿਵਾਰ ਹੈ।
ਤੇ ਤੁਹਾਡੇ ਜਿਹੜੇ ਵਾਈਫ ਨੇ, ਤੁਹਾਡੇ ਹਮਦਮ ਕਹਿ ਸਕਦੇ ਆਪਾਂ, ਕਿੰਨਾ ਕੁ ਪਿਆਰ ਕਰਦੇ ਨੇ, ਲੜਦੇ ਨੇ ਜੀ?
ਹਾਂ, ਦੇਖੋ ਥੋੜ੍ਹੀ ਬਹੁਤ ਤਾਂ ਨੋਕ ਝੋਕ ਤਾਂ ਜੀ ਨਾ ਨਾ ਹੋਵੇ ਫਿਰ ਉਹ ਪਿਆਰ 'ਚ ਮਜ਼ਾ ਨਹੀਂ ਆਉਂਦਾ ਹੈਗਾ, ਠੀਕ ਹੈ। ਪਰ ਨਹੀਂ, ਬਹੁਤ ਹੱਦ ਤੱਕ ਘਰ ਨੇ ਮੈਨੂੰ ਸਾਥ ਦਿਆ, ਤਾਂ ਕਿ ਜੋ ਅਸੀਂ ਅੱਜ ਇੱਥੇ ਬੈਠੇ ਹਾਂ, ਅਸੀਂ ਬਹੁਤ ਗਰੀਬੀ ਦੇਖੀ ਹੈ ਜੀ। ਅੱਜ ਮਹਾਰਾਜ ਦੀ ਕਿਰਪਾ ਆਪਣੇ ਕੋਲ ਮਿਹਨਤ ਨਾਲ, ਕਿਸੇ ਦਾ ਕੋਈ ਹਿਸਾਬ ਕਿਤਾਬ ਮਤਲਬ ਗਲਤ ਨਹੀਂ ਹੈਗਾ, ਇਮਾਨਦਾਰੀ ਨਾਲ ਕਮਾਈ ਕਰੋ ਅਤੇ ਇੱਥੇ ਬਹੁਤ ਕੁਛ ਹੈ ਪੰਜਾਬ ਦੇ ਵਿੱਚ, ਠੀਕ ਹੈ।
ਤੇ ਬਾਪੂ ਜੀ, ਇੱਕ ਹੋਰ ਗੱਲ ਦੱਸੋ, ਤੁਹਾਡਾ ਸਭ ਤੋਂ ਪੁਰਾਣਾ ਯਾਰ ਬੇਲੀ ਮਿਲਦਾ ਕਿਤੇ ਤੁਹਾਨੂੰ ਹੁਣ ਵੀ?
ਦੇਖੋ ਜੀ, ਇੱਕ ਯਾਰ ਬੇਲੀ ਹੈਗਾ ਸੀ, ਉਹ ਵਿਚਾਰਾ ਚੜ੍ਹਾਈ ਕਰ ਗਿਆ। ਸਭ ਤੋਂ ਜ਼ਿਆਦਾ ਮਿੱਤਰ ਜਿਹੜਾ ਮੇਰਾ ਨਾਲ ਗੁਆਂਢੀ ਸੀਗਾ, ਅਸੀਂ ਇਕੱਠੇ ਪੜ੍ਹਦੇ ਰਹੇ ਹਾਂ। ਜਦੋਂ ਛੱਪੜ ਹੁੰਦੇ ਸੀ, ਛੱਪੜ ਦੇ ਵਿੱਚ ਵੀ ਅਸੀਂ ਇਕੱਠੇ ਨਹਾਉਂਦੇ ਰਹੇ ਹਾਂ।
ਅੱਛਾ ਜੀ, ਅੱਛਾ।
ਉਹ ਵਿਚਾਰਾ ਚੜ੍ਹਾਈ ਕਰ ਗਿਆ। ਬਾਕੀ ਮਿੱਤਰਤਾ ਦੁਨੀਆ ਬਣੀ ਜਾਂਦੀ ਹੈ, ਆਈ ਜਾਂਦੇ ਜਾਈ ਜਾਂਦੇ ਆ।
ਅੱਛਾ, ਆਏ ਜਿੱਦਾਂ ਤੁਸੀਂ ਆ ਛੱਪੜ ਦੀ ਗੱਲ ਕੀਤੀ, ਹੁਣ ਮੈਨੂੰ ਉਤਸੁਕਤਾ ਹੋ ਰਹੀ ਆ ਵੀ ਤੁਸੀਂ ਬਚਪਨ ਦੇ ਵਿੱਚ ਕਿੰਨੀਆਂ ਕੁ ਸ਼ਰਾਰਤਾਂ ਕੀਤੀਆਂ ਸੀਗੀਆਂ?
ਸ਼ਰਾਰਤਾਂ ਤਾਂ ਬਹੁਤ ਕਰੀਆਂ ਜੀ। ਇੱਕ ਵਾਰੀ ਕੀ ਹੋਇਆ ਨਾ, ਅਸੀਂ ਨਾ ਜੀ ਛੋਟੇ ਜਿਹੇ ਹੁੰਦੇ ਸੀਗੇ, ਪ੍ਰਾਇਮਰੀ ਸਕੂਲ ਆ ਸਾਡੇ ਜਲਾਲਪੁਰ, ਜਦੋਂ ਛੁੱਟੀ ਹੁੰਦੀ ਹੈ ਨਾ ਦੁਪਹਿਰ ਦੀ, ਇੱਕ ਸਾਡੇ ਨਾਲ ਸੂਆ ਜਾਂਦਾ, ਉੱਥੇ 35 ਨੰਬਰ ਬੁਰਜੀ ਵੱਜਦੀ ਆ ਉਹ। ਉੱਥੇ ਅਸੀਂ ਨਾ ਨਹਾਉਣ ਆ ਜਾਣਾ, ਕਿ ਉਹ ਕੱਚੇ ਸੂਏ ਹੁੰਦੇ ਸੀ ਉਦੋਂ, ਹੁਣ ਤਾਂ ਪੱਕੇ ਹੋਏ ਆ। ਉੱਥੇ ਨਹਾਉਣ ਆ ਜਾਣਾ। ਇੱਕ ਨਾ ਸਾਡੇ ਕੋਲ ਇੱਕ ਬੰਦਾ ਆਇਆ, ਨਹਿਰ ਦੇ ਉੱਤੇ ਨਾ ਕਿੱਕਰ ਦੇ ਉੱਤੇ ਮਖਿਆਲ ਲੱਗਿਆ ਹੋਇਆ ਸੀਗਾ, ਮਖਿਆਲ ਲੱਗਿਆ ਹੋਇਆ ਸੀਗਾ ਅਤੇ ਉਹ ਸਾਨੂੰ ਨਾ ਐਵੇਂ ਬੱਚੇ ਸਮਝ ਗਏ, ਕਹਿੰਦਾ ਵੀ ਤੁਸੀਂ ਨਾ ਜਾਓ, ਮੈਂ ਟੂਣਾ ਕਰਕੇ ਆਉਂਦਾ, ਅਤੇ ਟੂਣਾ ਕਰਕੇ ਆਉਂਦਾ। ਅਤੇ ਉਹ ਚਲਿਆ ਗਿਆ ਕਮਾਦ ਦੇ ਵਿੱਚ, ਕਮਾਦ ਦੇ ਵਿੱਚ ਕਮਾਦ ਸੀਗਾ ਗਿੱਲਾ, ਗਿੱਲਾ ਸੀਗਾ, ਤਾਂ ਜਾ ਕੇ ਉਹਨੇ ਨਾ ਵਿੱਚੋਂ ਵੜ ਕੇ ਉਹ ਜਿਹੜਾ ਉਹਦੇ ਕੋਲ ਸੈਤ ਸੀਗਾ ਪਹਿਲਾਂ, ਉਹ ਉੱਥੇ ਲੁਕੋ ਤਿਆ। ਉਹ ਸਾਡੇ ਮੁੰਡੇ ਸੀਗੇ ਦੋ ਤਿੰਨ, ਜਿਹੜਾ ਮੇਰਾ ਦੋਸਤ ਤੁਸੀਂ ਕਹਿ ਰਹੇ ਹੋ ਉਹ ਚਲਾ ਗਿਆ ਵਿਚਾਰਾ। ਉਹ ਕਹਿੰਦਾ ਵੀ ਇਹ ਨਾ ਸ਼ਹਿਦ ਦੀ ਪੀਪੀ ਰੱਖ ਕੇ ਆਇਆ, ਵੀ ਆਪਾਂ ਚਲੋ ਲੱਭੀਏ। ਚਲੋ ਜੀ, ਉਹ ਉੱਪਰ ਚੜ੍ਹ ਗਿਆ ਕਿੱਕਰ ਦੇ, ਅਸੀਂ ਦੂਜੇ ਪਾਸੇ ਹੋਇਆ, ਪੈਰ ਨੱਪੀ ਜਾ ਕੇ ਉਹ ਪੀਪੀ ਚੱਕੀ ਤੇ ਘਰ ਲੈ ਗਏ। ਸ਼ਰਾਰਤਾਂ ਤਾਂ ਇਹੋ ਜਿਹੀਆਂ ਜ਼ਿੰਦਗੀ 'ਚ ਬੜੀ ਯਾਦ ਆਉਂਦੀ ਆ ਹੁਣ।
ਤੇ ਕਿਤੇ ਨਾ ਕਿਤੇ ਨਾ ਤੁਹਾਨੂੰ ਲੱਗਦਾ ਹੀ ਇਹ ਕਾਰਨ ਹੋ ਸਕਦੇ ਨੇ ਵੀ ਜਿਹੜੇ ਸ਼ਹਿਰ ਪਿੰਡ ਨੇ ਉਹ ਸ਼ਹਿਰਾਂ ਦੇ ਵਿੱਚ ਤਬਦੀਲ ਹੋ ਰਹੇ ਨੇ ਤੇ ਉਹ ਰਿਸ਼ਤਿਆਂ ਵਾਲੀ ਗੱਲ ਫਿਰ ਰਹਿ ਰਹੀ ਆ, ਵੀ ਜਿੱਦਾਂ ਹੁਣ ਇਹ ਹਰਕਤਾਂ ਆਪਾਂ ਸ਼ਰਾਰਤਾਂ ਕਰਦੇ ਹੁੰਦੇ ਸੀ, ਹਰਕਤਾਂ, ਸੌਰੀ ਨੇ।
ਹਾਂ, ਇਹ ਬੜਾ ਫਰਕ ਪੈਂਦਾ। ਉਹ ਤਾਂ ਗੱਲਾਂ ਰਹੀਆਂ ਨਹੀਂ ਹੁਣ ਪੁਰਾਣੀਆਂ, ਉਹ ਤਾਂ ਗੱਲਾਂ ਰਹੀਆਂ ਹੁਣ ਜਿਵੇਂ ਜਿਵੇਂ ਸ਼ਹਿਰ ਆਬਾਦੀ ਵੱਧਦੀ ਜਾ ਰਹੀ ਆ, ਆਪਾਂ ਸ਼ਹਿਰ ਦੇ ਵਿੱਚ ਆ ਰਹੇ ਹਾਂ। ਦੇਖੋ ਹੁਣ ਸ਼ਹਿਰ ਦੇ ਵਿੱਚ ਜਿਵੇਂ ਹੁਣ ਅਰਬਨ ਸਟੇਟ ਹੈ, ਯੂਨੀਵਰਸਿਟੀ ਹੈ, ਹਾਲਾਂਕਿ ਪਿੰਡ ਪਿੰਡ ਹੀ ਹੁੰਦਾ। ਪਿੰਡ ਦੇ ਵਿੱਚ ਇੱਕ ਗੱਲ ਹੋ ਜੇ ਮਾੜੇ ਜਿਹੇ ਗੁਆਂਢੀ ਚਾਰ ਖੜ੍ਹੇ ਹੋ ਜਾਂਦੇ ਆ। ਸ਼ਹਿਰ ਦੇ ਵਿੱਚ ਕੋਈ ਨਹੀਂ ਨਿਕਲਦਾ ਬਾਹਰ ਰਾਤ ਨੂੰ। ਸ਼ਹਿਰ ਦਾ ਪਿੰਡ ਦਾ ਫਰਕ ਤਾਂ ਬਹੁਤ ਹੈ, ਠੀਕ ਹੈ ਨੀ। ਅਤੇ ਇਸ ਕਰਕੇ ਸਮਾਂ ਬਦਲ ਰਿਹਾ ਸਮੇਂ ਦੇ ਨਾਲ ਕੁਦਰਤ ਵੱਲੋਂ।
ਚਲੋ ਤੁਹਾਡੇ ਇਹ ਸਾਡੇ ਵੱਲੋਂ ਇੱਕ ਛੋਟੀ ਜਿਹੀ ਪਹਿਲ ਆ, ਚਲੋ ਵੀ ਆਪਾਂ ਲੋਕਾਂ ਨੂੰ ਜੋੜੀਏ ਵੀ ਇੱਕ ਉਹ ਕੀ ਕਹਿੰਦੇ ਨੇ, ਇਕਜੁੱਟ ਹੋ ਕੇ ਰਹੋ ਤੁਸੀਂ ਸਾਰੇ ਜਣੇ, ਹਨੇ।
ਹਾਂਜੀ ਹਾਂ, ਇਹ ਤਾਂ ਬਹੁਤ ਵੱਡੀ ਗੱਲ ਹੈ ਜੀ, ਤੁਸੀਂ ਪਿਆਰ ਨਾਲ ਰਹੋ ਅਤੇ ਪਿਆਰ ਨਾਲ ਮਹਾਰਾਜ ਨੇ ਵੀ ਕਿਹਾ ਜੀਓ ਜੀਣ ਦਿਓ, ਠੀਕ, ਸਤਿਕਾਰ ਕਰੋ ਸਾਰਿਆਂ ਦਾ, ਵੱਡਿਆਂ ਦਾ, ਬਜ਼ੁਰਗਾਂ ਦਾ ਸਤਿਕਾਰ ਕਰੋ, ਠੀਕ ਹੈ, ਔਰ ਪਿਆਰ ਨਾਲ ਰਹੋ।
ਅੱਛਾ, ਇੱਕੋ ਗੱਲ ਹੋਰ ਜਾਂਦੇ ਜਾਂਦੇ, ਜਿੱਦਾਂ ਤੁਸੀਂ ਪੰਜਾਬ ਦੀਆਂ ਗੱਲਾਂ ਕਰਦੇ ਪਏ ਸੀ ਇੰਨੇ ਸੋਹਣੇ ਤਰੀਕੇ ਨਾਲ, ਕਿਤੇ ਨਾ ਕਿਤੇ ਫਿਰ ਪੰਜਾਬੀ ਮਾਂ ਬੋਲੀ ਦੇ ਨਾਲ ਵੀ ਪਿਆਰ ਹੈਗਾ ਜੀ?
ਦੇਖੋ ਜੀ, ਆਪਣਾ ਤਾਂ ਸ਼ੁਰੂ ਤੋਂ ਹੀ ਹੈ। ਮੇਰੇ ਕੋਲ ਹੁਣ ਸ਼ਟਰਿੰਗ ਦੇ ਬੰਦੇ ਆਉਂਦੇ ਆ, ਉਹ ਇੰਗਲਿਸ਼ ਨੰਬਰ ਦੱਸਦੇ ਆ। ਮੈਂ ਕਿਹਾ ਯਾਰ ਨਹੀਂ, ਪੰਜਾਬੀ ਦੱਸ ਮੈਨੂੰ ਤਾਂ। ਹਾਲਾਂਕਿ ਚਲੋ ਥੋੜ੍ਹੀ ਬਹੁਤੀ ਆਉਂਦੀ ਹੈ, ਮੈਂ ਨਹੀਂ, ਪੰਜਾਬੀ 'ਚ ਦੱਸ ਮੈਨੂੰ ਤਾਂ। ਉਹਨੂੰ ਗਾਈਡ ਕਰੀਦਾ। ਭਈਏ ਆਏ ਨੇ, ਭਈਏ ਵੀ ਸਾਨੂੰ ਭਈਆਂ ਦਾ ਵਾਹ ਪੈਂਦਾ ਰਹਿੰਦਾ। ਮੈਂ ਨਹੀਂ, ਤੂੰ ਇੰਗਲਿਸ਼ ਨਾ ਬੋਲ, ਤੂੰ ਪੰਜਾਬੀ ਨਾਲ ਗੱਲ ਕਰ ਜਿਹੜੀ ਕਰਨੀ ਹੈ। ਜਿਵੇਂ ਫੋਨ ਨੰਬਰ ਦੱਸਣਾ ਜਾਂ ਨਾਂ ਦੱਸਣਾ, ਤੂੰ ਆਪਣਾ ਐਡਰੈਸ ਦੱਸਣਾ, ਪੰਜਾਬੀ 'ਚ ਗੱਲ ਕਰ ਮੇਰੇ ਨਾਲ।
ਅੱਛਾ ਜੀ।
ਤੇ ਪੰਜਾਬੀ ਤਾਂ ਮਾਂ ਬੋਲੀ ਹੈ, ਇਹ ਤਾਂ ਛੱਡ ਵੀ ਨਹੀਂ ਸਕਦੇ ਆਪਾਂ। ਇਹ ਤਾਂ ਬਹੁਤ ਵੱਡੀ ਮਹਾਰਾਜ ਦੀ, ਇਹ ਗੁਰਮੁਖੀ ਗੁਰੂ ਰਾਮਦਾਸ ਅਮਰਦਾਸ ਜੀ ਨੇ ਲਿਖਾਈ ਸੀ ਗੁਰਮੁਖੀ, ਅਤੇ ਉੱਥੋਂ ਗੁਰਮੁਖੀ ਤੋਂ ਚੱਲ ਕੇ ਹੁਣ ਗੁਰਮੁਖੀ ਦੇ ਵਿੱਚ ਹੀ ਆਪਾਂ ਪੰਜਾਬੀ ਦੇ ਵਿੱਚ ਹੀ ਰਹਿਣਾ ਨਾ, ਠੀਕ ਹੈ।
ਹਾਂ ਜੀ।
ਬਾਹਰ ਦੇ ਪਹਿਰਾਵੇ ਠੀਕ ਆ, ਉਹ ਗੱਲ ਕੁਛ ਹੋਰ ਹੈ। ਪੰਜਾਬ ਦੇ ਵਿੱਚ ਰਹਿ ਕੇ ਤਾਂ ਪੰਜਾਬੀ ਬੋਲਣੀ ਚਾਹੀਦੀ ਹੈ, ਇਹਦੇ ਹੱਕ 'ਚ ਆਪਾਂ।
ਠੀਕ ਹੈ। ਤੇ ਫਿਰ ਕੁੜਤਾ ਪਜਾਮਾ ਵੀ ਪਾਇਆ ਹੋਇਆ ਤੁਸੀਂ ਨਾਲ ਹੀ?
ਹਾਂਜੀ, ਪਜਾਮਾ ਕੁੜਤਾ ਮੇਰਾ ਸ਼ੁਰੂ ਤੋਂ ਹੀ ਵਿੱਚ।
ਕੁੜਤਾ ਪਜਾਮਾ ਫਿਰ ਜਿੱਦੇ ਬਾਹਲੀ ਟੌਰ ਕੱਢਣੀ ਹੁੰਦੀ ਆ, ਫਿਰ ਉੱਧਰ ਵੀ ਕੁੜਤਾ ਪਜਾਮਾ।
ਫੇਰ ਵੀ ਇਹੀ ਹੋਏਗਾ। ਹਾਂ ਹਾਂ, ਪੱਗ ਪੁੱਗ ਬੰਨ੍ਹ ਕੇ ਕੁੜਤਾ ਪਜਾਮਾ ਹੀ ਪਾਉਣਾ।
ਅੱਛਾ, ਮੁੱਛਾਂ ਵੀ ਅੰਕਲ ਜੀ ਹੁਣ ਤੱਕ ਤਣੀਆਂ ਪਈਆਂ ਨੇ ਤੁਹਾਡੀ।
ਯਾ ਜੀ, ਉਹ ਤਾਂ ਫਿਰ ਆਪਣੀ ਸੰਭਾਲ ਹੁੰਦੀ ਹੈ। ਦੇਖੋ ਮਹਾਰਾਜ ਨੇ ਬਖਸ਼ੀ ਹੈ, ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਕਕਾਰ ਬਖਸ਼ੇ ਆ, ਅੰਮ੍ਰਿਤ ਛਕਿਆ ਹੋਇਆ ਆਪਣਾ। ਜੇ ਆਪਾਂ ਉਹਨੂੰ ਸੰਭਾਲ ਕੇ ਨਹੀਂ ਰੱਖਾਂਗੇ ਤਾਂ ਫਿਰ ਰੱਖਣ ਦਾ ਵੀ ਕੋਈ ਫਾਇਦਾ ਨਹੀਂ ਹੈ।
ਦਸਤਾਰ ਵੀ ਸੋਹਣੀ ਬੰਨੀ ਅੰਕਲ ਜੀ ਤੁਸੀਂ।
ਹਾਂ, ਚਲੋ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਦੇਣ ਹੈ ਇਹ ਸਾਨੂੰ, ਅਤੇ ਬਹੁਤ ਕਿਰਪਾ ਉਹਦੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਖਾਲਸਾ ਵਾਹਿਗੁਰੂ ਜੀ ਫਤਿਹ।
ਬਹੁਤ ਵਧੀਆ ਲੱਗਿਆ ਅੰਕਲ ਜੀ ਹੋਰਾਂ ਨਾਲ ਗੱਲਾਂ ਬਾਤਾਂ ਕਰਕੇ। ਆਓ ਚੱਲਦੇ ਹਾਂ ਅੱਗੇ, ਆਪਾਂ ਫਿਰ ਗੱਲਾਂ ਬਾਤਾਂ ਕਰਾਂਗੇ ਹੋਰ ਮੰਡੀਰ ਦੇ ਨਾਲ। ਸੋ ਮੈਂ ਗੇੜਾ ਕੱਢ ਰਿਹਾ ਸੀਗਾ ਜਦੋਂ ਮੈਨੂੰ ਨਾ ਤਿੰਨ ਯਾਰ ਦੋਸਤ ਮਿਲੇ, ਬੜਾ ਹੀ ਘੁਲ ਮਿਲ ਜਿਹੜੇ ਸੀ, ਬੜੀਆ ਲੱਗੇ ਮੈਨੂੰ ਮੁੰਡੇ। ਤੇ ਮੈਂ ਕਿਹਾ ਸੋਚਿਆ, ਮੈਂ ਕਿਹਾ ਚਲੋ ਆਓ ਇਹਨਾਂ ਨਾਲ ਪਹਿਲਾਂ ਗੱਲਬਾਤ ਕਰਦੇ ਹਾਂ। ਸੋ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਠੀਕ ਹੋ ਬਾਈ ਜੀ?
ਹਾਂਜੀ ਹਾਂ, ਵਧੀਆ ਵਧੀਆ ਵੀਰੇ, ਵਧੀਆ।
ਹੋਰ ਬਾਈ ਤੁਸੀਂ ਦੱਸੋ?
ਵਧੀਆ ਵਧੀਆ ਬਰੋ।
ਹੋਰ ਬਾਈ ਠੀਕ ਠਾਕ? ਠੰਡ ਦਾ ਕੀ ਮਾਹੌਲ ਆ ਫਿਰ?
ਠੰਡ ਦਾ ਵੀਰੇ ਫੁੱਲ ਆ ਅੱਜ ਕੱਲ੍ਹ, ਧੁੱਪ ਵੀ ਅੱਜ ਹੀ ਚੜ੍ਹੀ ਆ, ਜਿਵੇਂ ਕਿ ਤੁਸੀਂ ਦੇਖ ਰਹੇ ਹੋ।
ਮਸਾਂ ਹੀ ਸੂਰਜ ਦੇਖਣ ਨੂੰ ਮਿਲਿਆ।
ਆਹਾ ਮਸਾਂ ਹੀ ਦੇਖਣ ਨੂੰ ਮਿਲਿਆ ਵੀਰੇ ਸੂਰਜ ਤਾਂ।
ਅੱਛਾ, ਸਭ ਤੋਂ ਪਹਿਲਾਂ ਤਾਂ ਤੁਹਾਡੇ ਮੈਂ ਸਾਰਿਆਂ ਦੇ ਨਾਮ ਪੁੱਛੂੰਗਾ, ਕੀ ਕੀ ਨਾਮ ਨੇ ਤੁਹਾਡੇ?
ਨਵਜੋਤ ਵੀਰੇ।
ਗੁਰੀ ਵੀਰੇ।
ਕਾਕਾ ਵੀਰੇ।
ਕਾਕਾ, ਤੂੰ ਬੜਾ ਵੱਡਾ ਕਾਕਾ ਹੀ ਯਾਰ, ਘਰਦਿਆਂ ਨੇ ਭੇਜਤਾ।
ਹਾਂਜੀ।
ਅੱਛਾ ਬਈ, ਮੁੰਡਿਆਂ ਦੀ ਨਾ ਇੱਕ ਖਾਸ ਗੱਲ ਹੁੰਦੀ ਆ yaari ਨੂੰ ਲੈ ਕੇ ਨਾ, ਬੜਾ ਮੁੰਡੇ ਹੁੰਦੇ ਨੇ ਵੀ ਯਾਰ yaari ਦੋਸਤੀ ਆ ਸਾਡੀ ਇਹ। ਤੁਸੀਂ ਕਿਹਦੇ ਨਾਲ ਸਭ ਤੋਂ ਵਧੀਆ yaari ਦੋਸਤੀ ਤੁਹਾਡੀ, ਕੋਈ ਇੱਕ ਫੇਵਰੇਟ ਜਿਹੜਾ ਤੁਹਾਡਾ ਬੈਸਟ ਫਰੈਂਡ ਕਹਿੰਦੇ ਨੇ, ਤੁਸੀਂ ਨਾਮ ਦੱਸੋ ਪਹਿਲਾਂ ਤਾਂ ਆਪਦੇ ਬੈਸਟ ਫਰੈਂਡਾਂ ਦੇ।
ਬਈ ਯਾਰ ਦੋਸਤ ਤਾਂ ਐਵੇਂ ਆ ਅੱਜ ਕੱਲ੍ਹ ਕਿ ਟਾਈਮ ਟਾਈਮ 'ਤੇ ਯਾਰ ਬਦਲਦਾ ਰਹਿੰਦਾ, ਜਿਵੇਂ ਕਿ ਸਿਚੁਏਸ਼ਨ ਸਰਕਲ ਚੇਂਜ ਹੁੰਦਾ ਰਹਿੰਦਾ, ਬਣਦੇ ਰਹਿੰਦੇ, ਟੁੱਟਦੇ ਰਹਿੰਦੇ ਆ। ਮਤਲਬ ਆਪਣੀ ਇੱਕ ਬੰਦੀ ਆ ਯਾਰ, ਉਹੀ ਆਪਣੇ ਯਾਰ ਬੈਲੀ ਆ ਜਿਹੜੀ।
ਅੱਛਾ, ਬੰਦੀ ਦੀ ਗੱਲ ਕੀਤੀ ਮੈਂ, ਬੰਦੀ ਕਿ ਗਰਲ ਫਰੈਂਡ?
ਨਾ ਨਾ, ਕਹਿ ਸਕਦੇ ਹੋ ਤੁਸੀਂ ਗਰਲਫਰੈਂਡ ਨਹੀਂ ਆਪਣਾ, ਮਤਲਬ ਬਹੁਤ ਸਪੋਰਟ ਕੀਤਾ, ਮਤਲਬ ਚੰਗੇ ਮਾੜੇ ਟਾਈਮ ਦੇ ਵਿੱਚ ਬਈ ਆਪਣੇ ਨਾਲ ਖੜ੍ਹੀ ਆ, ਮਤਲਬ ਬਹੁਤ ਸਾਥ ਆ, ਉਹੀ ਆ ਮਤਲਬ ਆਪਣੇ ਲਈ ਜੋ ਵੀ ਆ। ਬਾਕੀ ਘਰ ਦੇ ਤਾਂ ਤੈਨੂੰ ਪਤਾ ਹੀ ਆ, ਉਹਨਾਂ ਦੀ ਜਗ੍ਹਾ ਤਾਂ ਕੋਈ ਲੈ ਨਹੀਂ ਸਕਦਾ, ਪਰ ਉਹ ਤੋਂ ਬਾਅਦ ਉਹੀ ਆ ਆਪਣੇ ਲਈ, ਮਤਲਬ ਕੀਤਾ ਜਿਹਨੇ ਬਹੁਤ ਕੁਛ ਆਪਣੇ ਲਈ।
ਤੁਹਾਡੀ ਕੋਈ ਗਰਲ ਫਰੈਂਡ ਆ ਕਿ ਤੁਹਾਡਾ ਕੋਈ ਯਾਰ ਦੋਸਤ ਆ, ਤੁਸੀਂ ਦੱਸੋ ਸਾਨੂੰ।
ਨਹੀਂ ਵੀਰੇ, ਹੈਗੀ ਆ, ਯਾਰ ਮਿੱਤਰ ਵੀ ਹੈਗੇ ਆ ਵੀਰੇ, ਆਪਾਂ ਸਾਰਿਆਂ ਨੂੰ ਪਿਆਰ ਕਰੀਦਾ ਬਾਈ, ਚਾਹੇ ਕੋਈ ਛੋਟਾ ਚਾਹੇ ਵੱਡਾ ਵੀਰੇ, ਠੀਕ ਹੈ। ਗਰਲਫ੍ਰੈਂਡ ਵੀ ਹੈਗੀ ਆ, ਹਾਂ ਬਾਈ, ਆਪਾਂ ਬਹੁਤ ਪਿਆਰ ਕਰਦੇ ਆ ਬਾਈ।
ਅੱਛਾ, ਤੁਹਾਡੀ ਵੀ ਹੈਗੀ ਆ ਕੋਈ ਸਹੇਲੀ?
ਨਹੀਂ ਵੀਰੇ, ਨਹੀਂ ਨਹੀਂ, ਸਿੰਗਲ ਆ ਵੀਰੇ, ਓਕੇ।
ਅੱਛਾ, ਤੁਸੀਂ ਦੋਵੇਂ ਜਣੇ ਯਾਰ ਡਬਲ ਤੇ ਬਾਈ ਸਿੰਗਲ ਰੱਖਿਆ ਤੁਸੀਂ।
ਕੋਈ ਨਾ, ਬਾਈ ਨੂੰ ਵੀ ਕਰ ਦਾਂਗੇ ਡਬਲ, ਥੋੜਾ ਟਾਈਮ ਲੱਗੂ ਪਰ।
ਅੱਛਾ।
ਹੁਣ ਥੋੜੀ ਜਿਹੀ ਠੰਡ ਆ, ਠੰਡ ਕਰਕੇ ਕਿਤੇ ਜਾ ਨਹੀਂ ਹੁੰਦਾ ਬਾਈ, ਹੁਣ ਕਰਦਾ ਬਾਈ ਨੂੰ ਵੀ ਡਬਲ ਆਪਾਂ।
ਚਲੋ ਬਾਈ ਯਾਰ ਜ਼ਰੂਰ ਕਰੋ ਯਾਰ ਬਾਈ ਦਾ ਹੀਲਾ ਵੀ। ਤੁਸੀਂ ਦੋਵੇਂ ਜਣੇ ਤੇ ਚਲੋ ਟਾਈਮ ਪਾਸ ਕਰ ਲੈਂਦੇ ਹੋ, ਹੁਣ ਉਹ ਬਾਈ ਕੀ ਕਰੇ ਯਾਰ ਟਾਈਮ ਪਾਸ?
ਬਈ ਸਾਡਾ ਵੀ ਕਾਹਦਾ ਟਾਈਮ ਪਾਸ ਆ, ਸਾਡੇ ਕਿਹੜਾ ਇੱਥੇ ਆ ਯਾਰ।
ਅੱਛਾ, ਕਿੱਥੇ ਨੇ ਫਿਰ?
ਬਈ ਇੱਥੇ ਹੈ ਹੀ ਨਹੀਂ, ਉਹ ਤਾਂ ਆਪ ਸਮੁੰਦਰੋਂ ਪਾਰ ਨੇ।
ਅੱਛਾ, ਕਿਤੇ ਨਾ ਕਿਤੇ ਜਿੱਦਾਂ ਤੁਸੀਂ ਸਮੁੰਦਰੋਂ ਪਾਰ ਗੱਲ ਕੀਤੀ, ਲੋਕ ਕਹਿੰਦੇ ਨੇ ਵੀ ਸਮੁੰਦਰੋਂ ਪਾਰ ਜਾ ਕੇ ਕੁੜੀਆਂ ਬਦਲ ਜਾਂਦੀਆਂ ਨੇ, ਤੁਹਾਡੇ ਨਾਲ?
ਨਹੀਂ ਨਹੀਂ ਬਾਈ, ਇੱਦਾਂ ਦੀ ਕੋਈ ਗੱਲ ਨਹੀਂ ਆ, ਰੋਜ਼ ਬਹੁਤ ਵਧੀਆ ਗੱਲ ਹੁੰਦੀ ਆ, ਸਾਰਾ ਕੁਛ ਐਨ ਵਧੀਆ, ਓਕੇ ਦੀ ਰਿਪੋਰਟਾਂ ਨੇ ਯਾਰ।
ਤੁਸੀਂ ਕਹਿ ਸਕਦੇ ਹੋ ਜੱਟ ਦੀ ਜਾਨੇ ਮਨ ਜਿੱਥੇ ਕਹਿ ਦਈਏ ਖੜਦੀ ਆ।
ਨਹੀਂ ਨਹੀਂ ਬਾਈ, ਜੱਟ ਤਾਂ ਨਹੀਂ ਹੈਗਾ, ਮੈਂ ਤਾਂ ਪੰਡਤ ਆ ਯਾਰ ਬਾਈ।
ਅੱਛਾ, ਪੰਡਤ ਦੀ ਜਾਨੇ ਮਨ
ਕਹਿ ਸਕਦੇ ਹੋ ਬਾਈ, ਕਹਿ ਸਕਦੇ ਹੋ।
ਕਹਿ ਦਿਓ ਇੱਕ ਵਾਰ ਵੀ ਸ਼ਰਮੇ ਦੀ ਜਾਨੇ ਮਨ ਜਿੱਥੇ ਕਹਿ ਦਈਏ ਖੜਦੀ ਆ।
ਨਹੀਂ ਨਹੀਂ ਬਾਈ, ਇੱਦਾਂ ਨਹੀਂ, ਓਕੇ ਆ, ਸਭ ਬਹੁਤ ਵਧੀਆ ਯਾਰ, ਮਤਲਬ ਇੰਨਾ ਵੀ ਨਹੀਂ ਆਪਾਂ ਨੂੰ, ਠੀਕ ਹੈ, ਟਾਈਮ ਟਾਈਮ ਕੁਛ ਨਹੀਂ ਪਤਾ ਹੁੰਦਾ ਪਰ ਹਾਲੇ ਤੱਕ ਓਕੇ ਆ।
ਅੱਛਾ ਬਾਈ, ਜਿੱਦਾਂ ਤੁਸੀਂ ਦੱਸਿਆ ਵੀ ਤੁਸੀਂ ਪੰਡਤ ਹੋ, ਫਿਰ ਕੀ ਧਾਗੇ ਤਵੀਤ ਪਾਏ ਹੋਏ ਨੇ ਵੀ ਜਿਹੜੇ ਸੱਤ ਸਮੁੰਦਰੋਂ ਪਾਰ ਵੀ ਹਲੇ ਤੱਕ ਹੈਗੀ ਆ?
ਹਾਂਜੀ। ਬਈ ਧਾਗੇ ਤਵੀਤ ਤਾਂ ਕੁਛ ਨਹੀਂ, ਬਸ ਧਿਆਨ ਰੱਖੀਦਾ ਹੁੰਦਾ, ਟਾਈਮ ਟਾਈਮ 'ਤੇ ਗੱਲ ਕਰੀਦੀ ਆ।
ਕੋਈ ਗੱਲ ਨਹੀਂ, ਇਹ ਮੈਂ ਮਾਈਕ ਫੜ ਲੈਣਾ ਤੁਹਾਡੇ ਹਿਸਾਬ ਨਾਲ।
ਬਸ। ਹਾਂ ਬਾਈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਬਸ ਗੱਲਬਾਤ ਵਧੀਆ ਰੱਖੀ ਦੀ ਜਾਂਦੀ ਆ, ਬਸ ਕੇਅਰ ਕੂਰ ਕਰ ਲੈਂਦੇ ਆ, ਹੋਰ ਕੀ, ਆਪਣੀ ਕੇਅਰ ਕਰਦੀ ਆ।
ਅੱਛਾ ਬਾਈ, ਇੱਕ ਗੱਲ ਤੁਹਾਡੇ ਕੋਲੋਂ ਪੁੱਛਣੀ ਸੀ, ਕੋਈ ਵੱਡਾ ਭਾਈ ਹੈਗਾ ਤੁਹਾਡਾ?
ਹਾਂਜੀ ਹਾਂਜੀ, ਹੈਗੇ ਆ ਬਾਬੇ।
ਅੱਛਾ, ਫਿਰ ਕਿੰਨਾ ਕੁ ਪਿਆਰ ਕਰਦੇ ਨੇ ਵੱਡੇ ਭਾਈ?
ਬਾਬੇ ਬਹੁਤ ਕਰਦਾ ਯਾਰ, ਬਹੁਤ ਜ਼ਿਆਦਾ।
ਅੱਛਾ,
ਹਾਂ, ਲਵ ਜੂ ਆ ਵੱਡੇ ਭਾਈ ਨੂੰ ਬਾਬਾ, ਬਹੁਤ ਸਾਰਾ ਲਵ ਜੂ ਆ ਬਾਈ ਵੱਡੇ ਭਾਈ ਨੂੰ।
ਇੱਕ ਵਾਰ ਕੈਮਰੇ 'ਚ ਦੇਖ ਕੇ ਕਹੋ। ਠੀਕ ਹੈ ਜੀ, ਠੀਕ ਆ। ਬਹੁਤ ਬਹੁਤ ਵਧੀਆ ਲੱਗਿਆ ਬਾਈ ਤੁਹਾਡੇ ਨਾਲ ਗੱਲ ਕਰਕੇ। ਐ ਜਾਂਦੇ ਜਾਂਦੇ ਇੱਕ ਵਾਰ ਜ਼ਰੂਰ ਤੁਸੀਂ ਕਹਿ ਕੇ ਜਾਓ ਵੀ Out Route Gedi Punjabi Daak ਤੇ ਸ਼ੋਅ ਜ਼ਰੂਰ ਦੇਖ ਲਿਓ ਮੇਰਾ।
Out Route Gedi Punjabi Daak show ਦੇ ਸ਼ੋਅ ਜ਼ਰੂਰ ਦੇਖੋ ਵੀਰੇ, ਬਹੁਤ ਵਧੀਆ ਸ਼ੋਅ ਨੇ। ਆ ਵੀਲਾ ਵੀਰਾ ਆਪਣਾ ਭਰਾ ਯਾਰ, ਬਹੁਤ ਵਧੀਆ ਕੰਮ ਕਰ ਰਿਹਾ, ਪਲੀਜ਼ ਸਾਰੇ ਜਣੇ ਇਹਨੂੰ ਸਪੋਰਟ ਕਰੋ, ਹੱਥ ਬੰਨ੍ਹ ਕੇ ਬੇਨਤੀ ਆ ਤੁਹਾਨੂੰ ਸਾਰਿਆਂ ਨੂੰ, ਬਹੁਤ ਵਧੀਆ ਕੰਮ ਕਰਦਾ ਇਹ।
ਤੁਸੀਂ ਵੀ ਬਾਈ ਇੱਕ ਵਾਰ।
Out Route Gedi ਜ਼ਰੂਰ ਦੇਖੋ ਬਾਈ।
ਅੱਛਾ, ਤੂੰ ਯਾਰ ਰੁੱਸ ਕੇ ਖੜਾ ਹੈ, ਕੋਲੇ ਆ ਜਾ, ਕੋਈ ਗੱਲ ਨਹੀਂ, ਬਣਾ ਦਾਂਗੇ ਤੇਰੀ ਸਹੇਲੀ।
ਬਾਈ ਇਹਦੀ ਸਹੇਲੀ ਬਣਾਓ ਯਾਰ ਫਿਰ।
ਸਹੇਲੀ ਬਣਾ ਦੇ ਬਾਬੇ, ਜ਼ਰੂਰ ਬਣਾ ਕੇ ਦਵਾਂਗੇ ਯਾਰ, ਟੈਨਸ਼ਨ ਨਹੀਂ।
ਠੀਕ ਹੈ, ਤੁਸੀਂ ਵੀ ਕਰ ਦਿਓ ਇੱਕ ਵਾਰ ਫਿਰ।
Out Route Gedi ਵੀਰੇ ਜ਼ਰੂਰ ਦੇਖੋ, ਵਧੀਆ ਸ਼ੋਅ ਐਨ ਆਪਣਾ
ਵਿਦ ਵਿਦ
ਵੀਰੇ ਆਪਣਾ ਭਰਾ ਇਹ, ਕੋਈ ਚੱਕਰ ਨਹੀਂ।
ਵਿਦ ਬਿੱਲਾ ਬਿੱਲਾ ਬਾਈ।
ਬਿੱਲਾ ਬਾਈ ਆਪਣਾ ਭਾਈ ਆ, ਛੋਟਾ ਭਾਈ ਆ ਬਾਬੇ ਆਪਣਾ, ਇਹਨੂੰ ਫੁੱਲ ਸਪੋਰਟ ਕਰੋ ਬਾਈ।
ਲਵ you ਆ, ਲਵ you ਆ। ਇੱਦਾਂ ਦੇ ਪਿਆਰ ਭਰੇ ਭਾਈਆਂ ਦੇ ਨਾਲ ਜਦੋਂ ਗੱਲਾਂ ਬਾਤਾਂ ਕਰਦੇ ਨਾ ਤੇ ਬੜਾ ਘੈਂਟ ਜਿਹਾ ਲੱਗਦਾ ਹੁੰਦਾ ਮਾਹੌਲ। ਜੇ ਤੁਸੀਂ ਵੀ ਇੱਦਾਂ ਦੀ ਕੋਈ ਗੱਲਬਾਤ ਕਰ ਸਕਦੇ ਹੋ ਤਾਂ ਜ਼ਰੂਰ ਸਾਨੂੰ ਕਮੈਂਟ ਬਾਕਸ ਦੇ ਵਿੱਚ ਦੱਸਿਓ, ਤੇ ਫਿਰ ਜੇ ਸਾਨੂੰ ਵਧੀਆ ਲੱਗਿਆ ਤਾਂ ਤੁਹਾਨੂੰ ਅਸੀਂ ਆਪਣੇ ਸਟੂਡੀਓ ਦੇ ਵਿੱਚ ਸੱਦਾਂਗੇ। ਦੇਖਦੇ ਰਹੋ ਤੁਹਾਡਾ ਆਪਣਾ ਫੇਵਰੇਟ ਸ਼ੋਅ Out Route Gedi।